ਇੱਕ ਵਾਰੀ ਨਾ ਇੱਕ ਪਿੰਡ ਦੇ ਵਿੱਚ ਇੱਕ ਫਕੀਰ ਹੁੰਦੇ ਹੈਗੇ ਆ ਤੇ ਉਹਨਾਂ ਦੇ ਨਾ ਡੇਰੇ 'ਚ ਪ੍ਰੋਗਰਾਮ ਚੱਲੀ ਜਾਂਦਾ ਹੁੰਦਾ ਹੈਗਾ ਕਥਾ ਦਾ। ਕੋਈ ਮੇਰੇ ਵਰਗਾ ਭੁੱਲਿਆ ਵਿਸਰਿਆ ਜਿਹਾ ਪਹੁੰਚ ਜਾਂਦਾ ਹੈਗਾ ਕਥਾ ਦੇ ਵਿੱਚ। ਸੁਣ ਕੇ ਤੇ ਬਾਬਾ ਜੀ ਨੂੰ ਕਹਿੰਦਾ ਕਹਿੰਦਾ ਬਾਬਾ ਜੀ, ਕਥਾ ਤਾਂ ਬਹੁਤ ਸੁਣੀਆਂ ਹੈਗੀਆਂ, ਪਰ ਕੋਈ ਜ਼ਿੰਦਗੀ 'ਚ ਖਾਸ ਅਸਰ ਨਹੀਂ ਹੋ ਰਿਹਾ ਇਹਨਾਂ ਚੀਜ਼ਾਂ ਦਾ, ਤੇ ਕੋਈ ਜ਼ਿੰਦਗੀ ਦਾ ਨਾ ਕੋਈ ਨਿਚੋੜ ਦੱਸੋ, ਕੋਈ ਸਾਰ ਦੱਸੋ ਜ਼ਿੰਦਗੀ ਦਾ ਸਿੱਧਾ ਸਿੱਧਾ। ਬਾਬਾ ਕਹਿੰਦਾ ਵੀ ਚਲੋ ਕੋਈ ਨਹੀਂ, ਦੱਸਾਂਗੇ ਤੁਹਾਨੂੰ, ਪਹਿਲਾਂ ਐਂ ਕਰੋ ਵੀ ਆਪਾਂ ਲੰਗਰ ਤਿਆਰ ਕਰਨਾ ਤੇ ਹੋ ਉੱਥੇ ਨਾ ਕੜਾਹੇ ਤੇ ਦੇਗਾਂ ਪਏ ਹੈਗੇ, ਇਹਨਾਂ ਨੂੰ ਮਾਂਜ ਲਓ ਸਾਰਿਆਂ ਨੂੰ, ਫਿਰ ਆਪਾਂ ਲੰਗਰ ਤਿਆਰ ਕਰਨਾ ਹੈ। ਕਹਿੰਦਾ ਜੀ ਮਾਂਜ ਦਿੰਨੇ ਆ। ਚਲੋ ਮਾਂਜ ਮੂੰਜ ਕੇ ਜਦੋਂ ਧੋ ਕੇ ਰੱਖ ਦਿੰਦੇ ਹੈਗੇ, ਉਦੋਂ ਬਾਬਾ ਜੀ ਪਹੁੰਚ ਜਾਂਦੇ ਆ ਉੱਥੇ। ਬਾਬਾ ਜੀ ਕਹਿੰਦੇ ਦੱਸੋ, ਇੱਕ ਗੱਲ ਦੱਸੋ ਯਾਰ। ਕਹਿੰਦੇ ਕੀ? ਕਹਿੰਦਾ ਵੀ ਜਿਹੜੀਆਂ ਦੇਗਾਂ 'ਚ ਆਪਾਂ ਲੰਗਰ ਤਿਆਰ ਕਰਨਾ ਹੈ, ਜੇ ਇਹਨਾਂ ਨੂੰ ਤੁਸੀਂ ਬਾਹਰਲੇ ਪਾਸਿਓਂ ਧੋ ਦਿੰਦੇ, ਜਿੰਨੇ ਕੜਾਹੇ ਪਏ ਇਹਨਾਂ ਨੂੰ ਬਾਹਰਲੇ ਪਾਸਿਓਂ ਤੁਸੀਂ ਧੋ ਦਿੰਦੇ, ਤਾਂ ਇਹਦੇ ਵਿੱਚ ਲੰਗਰ ਬਣ ਸਕਦਾ ਸੀਗਾ? ਉਹ ਕਹਿੰਦੇ ਜੀ ਨਹੀਂ ਬਣਦਾ ਸੀਗਾ, ਕੜਾਹੇ ਤਾਂ ਗੰਦੇ ਬਹੁਤ ਹੋਏ ਪਏ ਸੀ ਅੰਦਰੋਂ। ਕਹਿੰਦਾ ਬਸ ਆਹੀ ਜ਼ਿੰਦਗੀ ਹੈ, ਤੁਸੀਂ ਕਹਿ ਦਿੰਦੇ ਹੋ ਵੀ ਕਥਾ ਸੁਣ ਲਈ, ਗੱਲ ਸੁਣ ਲਈ, ਉਹਨੇ ਅਸਰ ਨਹੀਂ ਕੀਤਾ। ਆਹੀ ਜ਼ਿੰਦਗੀ ਹੈ, ਬਾਹਰੋਂ ਨਹੀਂ ਕਹਿੰਦੇ ਭਾਂਡੇ ਵਾਂਗੂ ਅੰਦਰੋਂ ਜਿੰਨਾ ਤੁਸੀਂ ਧੋਓਗੇ, ਜਿੰਨਾ ਸਾਫ਼ ਕਰੋਗੇ, ਓਨੀ ਹੀ ਸੁਖਾਲੀ, ਓਨੀ ਹੀ ਵਧੀਆ ਜ਼ਿੰਦਗੀ ਚੱਲੂਗੀ। ਸੋ ਉਸ ਬਾਬਾ ਜੀ ਦੀ ਗੱਲ ਨੂੰ ਪੱਲੇ ਬੰਨ੍ਹਿਆ ਸਾਰਿਆਂ ਨੇ। ਤੇ ਦੋਸਤੋ, ਆਹੀ ਚੀਜ਼ ਆਪਣੀ ਜ਼ਿੰਦਗੀ 'ਚ ਹੁੰਦੀ ਹੈ, ਗੱਲਾਂ ਆਪਾਂ ਸੁਣਦੇ ਬਹੁਤ ਹੁੰਦੇ ਹਾਂ। ਜਿਵੇਂ ਕੰਵਰ ਗਰੇਵਾਲ ਨੇ ਆਖਿਆ, ਤੈਨੂੰ ਇਲਮ ਦਾ ਬੜਾ ਆਨੰਦ ਬੀਬਾ, ਗੱਲ ਅਮਲ ਦੀ ਨਹੀਂ ਪਸੰਦ ਬੀਬਾ। ਠੀਕ ਹੈ, ਅੱਜ ਕੱਲ੍ਹ ਇਲਮ ਬਹੁਤ ਹੋ ਗਿਆ ਲੇਕਿਨ ਅਮਲ ਘੱਟ ਹੋਇਆ। ਸੋ ਜੇ ਅਮਲ ਕਰਾਂਗੇ ਤਾਂ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।